ਬਹੁਤ ਹੀ ਮੰਦਭਾਗਾ ਹੈ ਜੋ ਵੀ ਘਟਨਾਕ੍ਰਮ ਪਿਛਲੇ ਤਿੰਨ ਚਾਰ ਪੰਜ ਮਹੀਨਿਆਂ ਦਾ ਚੱਲ ਰਿਹਾ ਹੈ। ਉਮੀਦ ਤੇ ਲਾਉਂਦੇ ਸੀ ਪਾਰਟੀ ਦੇ ਵਰਕਰ ਹੋਣ ਦੇ ਨਾਤੇ ਕਿ ਇਹਦੇ ਵਿੱਚੋਂ ਪਾਰਟੀ ਤਗੜੇ ਹੋ ਕੇ ਉੱਭਰੂਗੀ, ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਉੱਭਰਨ ਨਾਲੋਂ ਅਸੀਂ ਹੋਰ ਵੀ ਖਿਲੇਰੇ ਵਾਲੇ ਪਾਸੇ ਤੁਰੇ ਹਾਂ, ਜਿਹੜਾ ਕਿ ਪਾਰਟੀ ਲਈ, ਪੰਜਾਬ ਲਈ ਬਹੁਤ ਚੰਗਾ ਨਹੀਂ। ਦੇਖੋ, ਇਹ ਸਭ ਚਾਹੁੰਦੇ ਹੈ ਕਿ ਖੇਤਰੀ ਪਾਰਟੀ ਨੂੰ ਤਗੜਾ ਹੋਣ ਦੀ ਲੋੜ ਹੈ ਔਰ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਵੀ ਇਹੀ ਜੋ ਪੰਜਾਬ ਦੀਆਂ ਮੰਗਾਂ ਨੂੰ ਲੈ ਕੇ ਅਗਾਂਹ ਕਰ ਸਕਦੀ ਹੈ। ਪਰ ਅਫਸੋਸ ਨਾਲ ਕਹਿਣਾ ਪੈ ਰਿਹਾ ਵੀ ਜੋ ਵੀ ਇਹ ਪਿਛਲੇ ਦਿਨਾਂ 'ਚ ਹੋਇਆ ਹੈ, ਔਰ ਖਾਸ ਕਰਕੇ ਜਿਹੜਾ ਪਰਸੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਦਾ ਜਿਹਨੂੰ ਫਾਰਗ ਕੀਤਾ ਗਿਆ ਐਗਜ਼ੈਕਟਿਵ ਕਮੇਟੀ ਵੱਲੋਂ, ਅੰਤਰਿਮ ਕਮੇਟੀ ਵੱਲੋਂ ਐਸਜੀਪੀਸੀ ਦੀ, ਉਹ ਬਹੁਤ ਹੀ ਮੰਦਭਾਗਾ ਹੈ, ਨਹੀਂ ਹੋਣਾ ਚਾਹੀਦਾ ਸੀ।
ਦੀਪਾ ਜੀ, ਇਹ ਤਾਂ ਕਲੀਅਰ ਹੋ ਗਿਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਕਾਲੀ ਦਲ ਹੀ ਚਲਾ ਰਹੇ।
ਦੇਖੋ, ਇਹ ਤਾਂ ਹੈ ਹੀ ਹੈ ਕਿ ਜੋ ਵੀ ਪੰਜਾਬ ਦੇ ਵਿੱਚ ਸਿੱਖ ਸਿੱਖਾਂ ਦੀ ਪੋਲਿਟਿਕਸ ਦੇ ਵਿੱਚ ਤਿੰਨ ਵਿੰਗ ਹੈਗੀ ਹੈ, ਸ਼੍ਰੋਮਣੀ ਅਕਾਲੀ ਦਲ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸਭ ਤੋਂ ਸਰਵੋੱਚ ਜਿਹੜੇ ਅਸੀਂ ਸਾਰਾ ਮੰਨਦੇ ਹਾਂ, ਸਿੱਖ ਭਾਈਚਾਰੇ ਦੇ ਨਾਲ ਨਾਲ ਸਾਡੇ ਪੰਜਾਬੀ ਵੀ ਸਾਰੇ ਮੰਨਦੇ ਹਾਂ, ਅਸੀਂ ਉਹਨਾਂ ਦੀ ਸਰਵਉੱਚਤਾ ਮੰਨਦੇ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ। ਔਰ ਜੋ ਟਿਕਟਾਂ ਦਿੱਤੀਆਂ ਜਾਂਦੀਆਂ ਐਸਜੀਪੀਸੀ ਦੇ ਮੈਂਬਰਾਂ ਨੂੰ ਲੜਾਇਆ ਜਾਂਦਾ, ਸ਼੍ਰੋਮਣੀ ਅਕਾਲੀ ਦਲ ਹੀ ਲੜਾਉਂਦੀ ਹੈ, ਰਾਈਟ? ਉਹਨਾਂ ਦੇ ਜੋ ਵੀ ਸਲਾਹ ਨਾਲ ਹੁੰਦਾ ਸਾਰਾ। ਇਹ ਤਾਂ ਠੀਕ ਹੈ ਕਿ ਸ਼੍ਰੋਮਣੀ ਅਕਾਲੀ ਦਲ ਹੀ ਪੋਲੀਟੀਕਲ ਪਾਰਟੀ ਔਰ ਉਹ ਉਹਨਾਂ ਦੀ ਦਖਲਅੰਦਾਜ਼ੀ ਤਾਂ ਐਸਜੀਪੀਸੀ 'ਚ ਰਹਿੰਦੀ ਹੈ।
ਦੀਪਾ ਜੀ, ਜਿਵੇਂ ਹੁਣ ਕੱਲ ਵੀ ਅਸਤੀਫੇ ਦੇ ਤੇ ਨਾਭੇ ਤੋਂ ਵੀ ਦੇਤਾ ਅਸਤੀਫਾ ਕਈਆਂ ਨੇ ਹੋਰ, ਮਤਲਬ ਇਸ ਤਰ੍ਹਾਂ ਦਾ ਕਲੇਸ਼ ਚੱਲ ਰਿਹਾ ਹੈ, ਕੀ ਤੁਹਾਨੂੰ ਲੱਗਦਾ ਵੀ ਹੁਣ ਅਕਾਲੀ ਦਲ ਦੋ ਫੜ ਹੋਣ ਜਾ ਰਿਹਾ ਹੋਰ?
ਤਾਂ
ਮਜੀਠੀਆ ਸਾਹਿਬ ਦਾ ਵੀ ਬਿਆਨ ਆਇਆ ਜੀ।
ਹਾਂ, ਮਜੀਠੀਆ ਸਾਹਿਬ ਦਾ ਦੇਖੋ, ਮੈਂ ਸਮਝਦਾ ਜਿਹੜਾ ਵੀ ਚੰਗੀ ਸੋਚ ਵਾਲਾ ਹੈ, ਜਿਹੜਾ ਆਪਣੇ ਦਿਮਾਗ ਤੋਂ ਕੰਮ ਕਰਦਾ, ਆਪਣੇ ਦਿਲ ਤੋਂ ਕਰਦਾ ਹੈ, ਉਹ ਤਾਂ ਇਸ ਚੀਜ਼ ਨੂੰ ਚੰਗਾ ਨਹੀਂ ਸਮਝੂਗਾ। ਹੁਣ ਠੀਕ ਹੈ, ਸਲਾਹਕਾਰਾਂ ਦੀ ਵੀ ਗੱਲਾਂ ਹੁੰਦੀਆਂ ਕਿ ਸਲਾਹਕਾਰ ਕੌਣ ਹੈ ਪਾਰਟੀ ਦੇ, ਕੌਣ ਸਲਾਹ ਦਿੰਦਾ ਹੈ। ਦੇਖੋ, ਇਹ ਤਾਂ ਉਹ ਜਾਣਦੇ ਆ, ਪਰ ਇਹ ਠੀਕ ਹੈ ਜਿਨ੍ਹਾਂ ਨੂੰ ਵੀ ਜੋ ਵੀ ਸੱਚੀ ਸੋਚ ਉਹਨਾਂ ਨੂੰ ਇਹ ਠੇਸ ਲੱਗੀ ਕਿ ਠੀਕ ਨਹੀਂ ਹੋ ਰਿਹਾ, ਐਸਾ ਨਹੀਂ ਹੋਣਾ ਚਾਹੀਦਾ ਸੀ।
ਦੀਪਾ ਜੀ, ਇਹ ਦੀਪਾ ਜੀ, ਪਹਿਲੇ ਪਾਰਟੀ ਡਾਊਨ ਚੱਲ ਰਹੀ ਹੈ ਜੀ, ਫਿਰ ਹੁਣ ਬਣੂਗੀ, ਹੁਣ ਤਾਂ ਹੋਰ ਵੀ ਝਮੇਲਾ ਪੈ ਗਿਆ।
ਉਹ ਵਾਹਿਗੁਰੂ ਭਲੀ ਕਰੂਗਾ, ਐਸੀ ਗੱਲ ਨਹੀਂ ਹੈ, ਕੋਈ ਵੈਕਿਊਮ ਨਹੀਂ ਰਹਿੰਦਾ।
ਹੂੰ
ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਸਾਨੂੰ ਸਦਬੁੱਧੀ ਮਿਲੇ ਸਾਰਿਆਂ ਨੂੰ ਔਰ ਅਸੀਂ ਇਕੱਠੇ ਹੋ ਕੇ ਚੱਲੀਏ, ਜੋ ਬਹੁਤ ਵੱਡੀ ਗੱਲ ਨਹੀਂ ਹੁੰਦੀ।
ਹੂੰ
ਅਸੀਂ ਆਮ ਸੰਗਤ ਦੀ, ਆਮ ਲੋਕਾਂ ਦੀ ਭਾਵਨਾਵਾਂ ਨੂੰ ਵੇਖ ਕੇ ਅਸੀਂ ਫੈਸਲੇ ਕਰੀਏ, ਕਦੀ ਉਹ ਗਲਤ ਨਹੀਂ ਹੋਣਗੇ। ਪਰ ਜਦੋਂ ਅਸੀਂ ਆਪਣੇ ਕੋਈ ਹਉਮੈ ਦੇ ਵਿੱਚ ਜਾਂ ਕੋਈ ਉਹੋ ਜਿਹੇ ਕੁਛ ਕੁਛ ਸਾਥੀਆਂ ਦੇ ਕੁਛ ਦੇ ਸਲਾਹ ਤੇ ਅਸੀਂ ਚੱਲਦੇ ਰਹੀਏ ਤਾਂ ਸ਼ਾਇਦ ਉਹਦੀ ਗਲਤੀ ਹੋਣ ਦੇ ਚਾਂਸ ਹੈ, ਸ਼ਾਇਦ ਅਸੀਂ ਵਾਰੀ-ਵਾਰੀ ਗਲਤੀ ਕਰ ਰਹੇ ਹਾਂ। ਤੇ ਹੁਣ ਵੀ ਉਮੀਦ ਰੱਖਦੇ ਹਾਂ ਕਿ ਸੱਚੇ ਪਾਤਸ਼ਾਹ ਸਾਨੂੰ ਸਦਬੁੱਧੀ ਦੇਵੇ, ਅਸੀਂ ਪੰਜਾਬ ਵਾਸਤੇ, ਆਪਦੀ ਸਿੱਖ ਕੌਮ ਵਾਸਤੇ, ਪੰਜਾਬੀਅਤ ਵਾਸਤੇ, ਪੰਜਾਬੀਆਂ ਵਾਸਤੇ ਸਾਰਿਆਂ ਨੂੰ ਇਕੱਠੇ ਕਰਕੇ ਆਪਦੇ ਹਉਮੈ, ਆਪਦੀ ਲਾਲਸਾ, ਆਪਦਾ ਲਾਲਚ ਛੱਡ ਕੇ ਪੰਜਾਬ ਨੂੰ ਮੁੱਖ ਰੱਖ ਕੇ ਅਗਾਂਹ ਵਧਾਂਗੇ ਤਾਂ ਅੱਜ ਵੀ ਸਾਰਾ ਕੁਝ ਠੀਕ ਹੋ ਸਕਦਾ ਹੈ।
ਸਤਬੁੱਧੀ ਕਿਸ ਤਰ੍ਹਾਂ ਦੀ ਕਹਿ ਰਹੇ ਜੀ, ਤੁਹਾਡੇ ਮਨ 'ਚ ਕੀ ਚੱਲ ਰਿਹਾ ਹੈ?
ਦੇਖੋ, ਜੋ ਵੀ ਹੋ ਰਿਹਾ ਹੈ, ਜਿਵੇਂ ਕਹਿੰਦੇ ਕੁਦਰਤ ਕਰਾਉਂਦੀ ਹੈ, ਪਰਮਾਤਮਾ ਕੋਈ ਕਹਿੰਦਾ ਵਾਹਿਗੁਰੂ ਕਰਾਉਣ ਵਾਲਾ ਜੋ ਹੈ, ਉਹ ਕੋਈ ਡਾਂਗ ਤਾਂ ਮਾਰਦਾ ਨਹੀਂ, ਮਾਰਦਾ ਤਾਂ ਮੱਤ ਹੀ ਹੈ। ਸਤਬੁੱਧੀ ਸਾਡੀ ਜਦੋਂ ਚਲੀ ਜਾਂਦੀ ਹੈ, ਅਸੀਂ ਠੀਕ ਨਹੀਂ ਸੋਚਦੇ, ਸੰਗਤ ਹੋਰ ਸੋਚ ਰਹੀ ਹੈ ਨਾ, ਤੁਹਾਨੂੰ ਉਹ ਚੀਜ਼ ਸਮਝ ਨਹੀਂ ਆਉਂਦੀ, ਤਾਂ ਮੈਂ ਸਮਝਦਾ ਕਿ ਕੁਝ ਇਸ ਤਰ੍ਹਾਂ ਦਾ ਹੀ ਵਰਤਾਰਾ ਹੋ ਰਿਹਾ।
ਹੂੰ
ਜਿਵੇਂ ਮਜੀਠੀਆ ਸਾਹਿਬ ਨੇ ਬਿਆਨ ਦਿੱਤਾ, ਤੁਸੀਂ ਉਹਨਾਂ ਦੇ ਬਿਆਨ ਨਾਲ ਸਹਿਮਤ ਹੋ ਜੀ?
ਨਹੀਂ ਨਹੀਂ ਮੈਂ ਕੀ ਸਾਰੀ ਸਹਿਮਤ ਹੈ, ਭਾਵੇਂ ਜਿਹੜੇ ਨਹੀਂ ਵੀ ਬੋਲ ਰਹੇ ਮੇਰੇ ਤੋਂ ਇਲਾਵਾ, ਮੈਂ ਤਾਂ ਅੱਜ ਗੱਲ ਕਰ ਰਿਹਾ, ਤੁਸੀਂ ਆਏ ਹੋ ਮੇਰੇ ਕੋਲ, ਮੇਰੇ ਪੁੱਛੇ, ਮੇਰੇ ਵਿਚਾਰ ਪੁੱਛੇ, ਭੁੱਲਰ ਜੀ ਆਏ ਸਵੇਰੇ, ਤੇ ਮੇਰੇ ਤਾਂ ਵਿਚਾਰ ਹੈ, ਪਰ ਮੈਂ ਸਮਝਦਾ ਜਿਹੜੇ ਨਹੀਂ ਵੀ ਬੋਲ ਰਹੇ ਵਿਚਾਰ ਉਹਨਾਂ ਦੇ ਵੀ ਇਹੀ ਹੈ।
ਹੂੰ
ਸ਼ਾਇਦ ਕੁਝ ਪੰਜ ਸੱਤ ਦਸ ਨੂੰ ਛੱਡ ਕੇ ਸ਼ਾਇਦ ਹੋ ਸਕਦਾ ਸ਼ਾਇਦ ਉਹਨਾਂ ਦੇ ਵੀ ਮਨੋਂ ਵਿਚਾਰ ਇਹ ਹੋਵੇ, ਪਰ ਮੈਜੋਰਟੀ ਦਾ ਵਿਚਾਰ ਇਹ ਹੈ ਕਿ ਇਹ ਸਭ ਕੁਝ ਠੀਕ ਨਹੀਂ ਹੋ ਰਿਹਾ, ਇਹ ਇਸ ਨੂੰ ਠੀਕ ਹੋਣਾ ਚਾਹੀਦਾ ਸੀ।
ਹੂੰ
ਦੋ ਤਰੀਕ ਨੂੰ ਸੇਵਾ ਲੱਗ ਗਈ ਸੀ, ਬੜੀ ਸੋਹਣੀ ਸੇਵਾ ਨਿਭਾ ਵੀ ਲਈ ਸੀ, ਪਰ ਜੋ ਅਕਾਲ ਤਖਤ ਸਾਹਿਬ ਨੇ ਹੁਕਮਨਾਮਾ ਕੀਤਾ ਸੀ ਇਨ ਬਿਨ ਉਹ ਮੰਨਣਾ ਚਾਹੀਦਾ ਸੀ। ਅਸੀਂ ਮੰਨਦੇ ਤਾਂ ਅੱਜ ਵੀ ਚੜ੍ਹਦੀ ਕਲਾ 'ਚ ਰਹਿਣਾ ਸੀ ਅਕਾਲੀ ਦਲ। ਹੁਣ ਵੀ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਵਕਤ ਚੰਗਾ ਆਵੇ।
ਫਿਰ ਆਉਣ ਵਾਲੇ ਦਿਨਾਂ 'ਚ ਕੋਈ, ਜਿਵੇਂ ਤੁਸੀਂ ਕਹਿ ਰਹੇ ਜਿਹੜੇ ਬੋਲ ਰਹੇ ਨੇ ਧੜੇ ਹੋ ਗਿਆ ਇੱਕ ਅਲੱਗ, ਤਾਂ ਉਹਨਾਂ ਦੀ ਮੀਟਿੰਗ ਹੋ ਸਕਦੀ ਹੈ ਕਿਸੇ ਮੁੱਦੇ ਤੇ ਵੀ ਕੀ ਕਰਨਾ ਚਾਹੀਦਾ?
ਦੇਖੋ, ਆਪਾਂ ਤਾਂ ਉਸ ਲੈਵਲ ਦੇ ਹੈ ਨਹੀਂ, ਆਪਾਂ ਤਾਂ ਇੱਕ ਵਰਕਰ ਆ, ਜ਼ਮੀਨੀ ਤੇ ਕੰਮ ਕਰਨ ਵਾਲੇ ਆ, ਵਰਕਰਾਂ ਨਾਲ, ਸਾਥੀਆਂ ਨਾਲ, ਸਰਕਲ ਪ੍ਰਧਾਨਾਂ ਨਾਲ ਵਿਚਾਰ ਕਰਦੇ ਰਹਿੰਦੇ ਆ ਵੀ ਆਹ ਕੁਛ ਪਾਰਟੀ 'ਚ ਹੋ ਰਿਹਾ, ਕੀ ਖਿਆਲ ਹੈ। ਉੱਥੋਂ ਜੋ ਚੀਜ਼ ਆਉਂਦੀ ਹੈ ਉਹ ਤੁਹਾਡੇ ਸਾਹਮਣੇ ਵੀ ਰੱਖ ਰਹੇ, ਔਰ ਇਹ ਨਹੀਂ ਕਿ ਤੁਹਾਡੇ ਸਾਹਮਣੇ ਅੱਜ ਰੱਖ ਰਹੇ ਹਾਂ, ਪਾਰਟੀ ਲੀਡਰਸ਼ਿਪ 'ਚ ਵੀ ਭਾਵੇਂ ਲੀਡਰਸ਼ਿਪ ਨੂੰ ਕੱਲਿਆਂ ਨੂੰ ਵੀ ਮਿਲਣ ਦਾ ਮੌਕਾ ਮਿਲਿਆ ਛੇ ਮਹੀਨੇ ਪਹਿਲਾਂ, ਸਾਲ ਪਹਿਲਾਂ, ਜੋ ਵੀ ਭਾਵਨਾਵਾਂ ਥੱਲੋਂ ਹੁੰਦੀਆਂ ਸੀ, ਭਾਵੇਂ ਕਿਸੇ ਨੂੰ ਚੰਗੀ ਲੱਗੇ ਮਾੜੀ ਲੱਗੇ, ਆਪਾਂ ਰੱਖਦੇ ਰਹੇ ਹਾਂ। ਔਰ ਜੋ ਮੀਟਿੰਗਾਂ 'ਚ ਵੀ ਵਰਕਿੰਗ ਕਮੇਟੀ ਦਾ, ਕਿਉਂਕਿ ਮੈਂ ਮੈਂਬਰ ਹਾਂ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦਾ, ਵਰਕਿੰਗ ਕਮੇਟੀ 'ਚ ਵੀ ਜਦੋਂ ਜਦੋਂ ਇਹ ਇਸ਼ੂ ਆਏ ਹੈ ਆਪਦੀ ਗੱਲ ਖੁੱਲ੍ਹ ਕੇ ਰੱਖੀ ਹੈ, ਢੰਗ ਨਾਲ ਰੱਖੀ ਹੈ, ਇਹ ਮੈਂਬਰ ਜਾਣਦੇ ਹੈ। ਸੋ ਇਹ ਨਹੀਂ ਗੱਲ ਕਿ ਅਸੀਂ ਅੱਜ ਹੀ ਗੱਲ ਕਰ ਰਹੇ ਹਾਂ, ਪਹਿਲਾਂ ਵੀ ਕਰਦੇ ਰਹੇ ਹਾਂ। ਸਾਡੇ ਵਿਚਾਰ ਤੋਂ ਕੋਈ ਨਹੀਂ ਵੀ ਸਹਿਮਤ ਸੀ ਤਾਂ ਹੀ ਇਹ ਕੁਝ ਹੋ ਰਿਹਾ, ਪਰ ਇਹ ਠੀਕ ਨਹੀਂ ਹੋ ਰਿਹਾ।
ਜੀ ਭਾਈ, ਤੁਹਾਡਾ ਕੀ ਸਟੈਂਡ ਰਹੇਗਾ ਹੁਣ ਵੀ ਜਿਵੇਂ ਤੁਸੀਂ ਕੀ- ਕੀ ਅਕਾਲੀ ਦਲ ਛੱਡਣ ਦਾ ਪ੍ਰੋਗਰਾਮ ਹੈ ਜਾਂ ਕਿਸ ਤਰ੍ਹਾਂ ਦਾ ਪ੍ਰੋਗਰਾਮ ਹੈ?
ਨਹੀਂ ਨਹੀਂ ਐਸਾ ਕੋਈ ਪ੍ਰੋਗਰਾਮ ਨਹੀਂ, ਪਰ ਸੰਗਤ ਨਾਲ ਹੈ, ਕਿਉਂਕਿ ਰਾਜਨੀਤਿਕ ਹੈ, ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਲੋਕਾਂ ਦੀ ਰਾਏ ਨਾਲ ਹੀ ਚੱਲਣਾ ਠੀਕ ਹੁੰਦਾ ਹੈ। ਜੋ ਲੋਕਾਂ ਦੀ ਰਾਏ ਹੋਗੀ ਉਵੇਂ ਚੱਲਾਂਗੇ। ਬਿਲਕੁਲ ਕੱਲ ਨੂੰ ਕੋਈ ਕਾਮਯਾਬੀ ਮਿਲਦੀ ਨਹੀਂ ਮਿਲਦੀ, ਪਰ ਕਦੀ ਵੀ ਉਹੋ ਜਿਹਾ ਕੰਮ ਸੱਚੇ ਪਾਤਸ਼ਾਹ ਦੇ ਅਰਦਾਸ ਕਰਦੇ ਆ ਉਹੋ ਜਿਹਾ ਨਾ ਕਰਾਇਆ ਜੇ ਜਿੰਦੇ ਪਿੱਛੇ ਸਾਡੇ ਤੇ ਕੱਲ ਨੂੰ ਉਂਗਲੀ ਉੱਠੇ, ਜਿੰਦਾ ਕੱਲ ਨੂੰ ਸੱਥ ਦੇ ਵਿੱਚ ਲੋਕਾਂ 'ਚ ਜਵਾਬ ਦੇਣ 'ਚ ਆਨਾ ਮੁੱਕੇ ਹੋਵੇ, ਉੱਥੇ ਸਾਨੂੰ ਨਮੋਸ਼ੀ ਹੋਵੇ, ਉਹੋ ਜਿਹਾ ਸੱਚੇ ਪਾਤਸ਼ਾਹ ਸਾਡੇ ਤੋਂ ਕੰਮ ਨਾ ਕਰਾਵੇ। ਔਰ ਦਾਅਵੇ ਨਾਲ ਕੀ ਵਾਅਦਾ, ਸੱਚੇ ਪਾਤਸ਼ਾਹ ਨੇ ਹੁਣ ਤੱਕ ਬੜੀ ਕਿਰਪਾ ਰੱਖੀ ਹੈ। ਪੱਚੀ ਸਾਲ ਹੋ ਗਏ, ਵੀਹ ਤੋਂ ਪੱਚੀ ਸਾਲ ਹੋ ਗਏ ਸ਼੍ਰੋਮਣੀ ਸੁਨਾਮ ਦੇ ਵਿੱਚ। ਸ਼੍ਰੋਮਣੀ ਅਕਾਲੀ ਦਲ ਤਾਂ ਛੇ ਸੱਤ ਸਾਲ ਹੋਏ, ਉਸ ਤੋਂ ਪਹਿਲਾਂ ਕਾਂਗਰਸ ਵੀ ਕੰਮ ਕੀਤਾ। ਬੜੀ ਕਿਰਪਾ ਹੋਈ ਹੈ ਕਿ ਅੱਜ ਤੱਕ ਮਤਲਬ ਕੋਈ ਜਾਣੇ ਅਣਜਾਣੇ ਚ ਅਸੀਂ ਵੀ ਇਨਸਾਨ ਆ, ਹੋ ਸਕਦਾ ਕੋਈ ਗਲਤੀ ਹੋ ਗਈ ਹੋਵੇ, ਪਰ ਫਿਰ ਵੀ ਸੱਥਾਂ 'ਚ ਜਾ ਕੇ ਖੁੱਲ੍ਹ ਕੇ ਗੱਲ ਕਰ ਲਈਦੀ ਹੈ ਵੀ ਸਾਥੀਓ, ਪਿਛਲੇ ਵੀਹ ਪੱਚੀ ਸਾਲਾਂ 'ਚ ਕੋਈ ਕਿਸੇ ਨਾਲ ਉਹੋ ਜਿਹਾ ਗੱਲ ਕੀਤਾ ਹੋਵੇ ਜਿਹਦੇ 'ਚ ਪਾਰਟੀ ਦੀ ਬਦਨਾਮੀ ਵਾਲੇ ਪਾਸੇ ਤੁਰੀ ਹੋਈ ਹੈ ਜਾਂ ਆਪਦੇ ਤੇ ਕੋਈ ਉਂਗਲ ਉੱਠੀ ਹੋਵੇ ਤਾਂ ਅਸੀਂ ਦੇਣਦਾਰ ਹਾਂ। ਪਰ ਅੱਜ ਤੱਕ ਇੰਨੀ ਕੁ ਕਿਰਪਾ ਹੈ ਵਾਹਿਗੁਰੂ ਦੀ ਕਿ ਉਹੋ ਜਿਹੇ ਪਾਸੇ ਤੱਕ ਕਦੀ ਧਿਆਨ ਹੀ ਨਹੀਂ ਗਿਆ।
ਜੇ ਪਾਰਟੀ ਜਿਸ ਤਰ੍ਹਾਂ ਦੇ ਝਗੜੇ ਵੇਖ ਕੇ ਜੀ, ਤਾਂ ਜੇ ਕੋਈ ਡਿਮਾਂਡ ਆਉਂਦੀ ਹੈ ਕਿਸੇ ਹੋਰ ਪਾਰਟੀਆਂ ਵੱਲੋਂ ਤਾਂ ਵਿਚਾਰ ਕਰੋਗੇ? ਜਿਵੇਂ ਤੁਸੀਂ ਕਹਿ ਰਹੇ ਹੋ ਵੀ ਇਹ ਸਾਥੀਆਂ ਦੀ ਰਾਏ ਰਾਏ ਕਿਸ ਤਰ੍ਹਾਂ ਦੀ ਆਪਾਂ ਸਮਝਦੇ ਹਾਂ।
ਜੇ ਸਾਥੀਆਂ ਨੇ ਕਹਿਤਾ ਜੀ, ਜੇ ਸਾਥੀਆਂ ਨੇ ਕਹਿਤਾ ਵੀ ਪਾਰਟੀ ਹੁਣ ਨਹੀਂ ਰਹੀ।
ਚਲੋ, ਇਹ ਅੱਜ ਦਾ ਟੌਪਿਕ ਨਹੀਂ ਹੈਗਾ, ਪਰ ਮੈਂ ਹਮੇਸ਼ਾ ਮੈਂ ਹਮੇਸ਼ਾ ਮਤਲਬ ਮੈਂ ਹਮੇਸ਼ਾ ਵੇਖਦਾ ਕਿ ਲੋਕ ਜੋ ਸੋਚਦੇ ਆ ਉਹ ਹਮੇਸ਼ਾ ਸਹੀ ਹੁੰਦਾ।
ਇਹ ਤਾਂ ਇਹ ਤਾਂ ਗਾਹਾਂ।
ਆਪ ਦਾ ਵਿਚਾਰ ਕਈ ਵਾਰੀ ਆਪਦੀ ਸੋਚ ਗਲਤ ਹੋ ਸਕਦੀ ਹੈ। ਪਿਛਲੀਆਂ 'ਚ ਵੀ ਟਾਈਮ ਨਾਲ ਗਲਤੀਆਂ ਹੋਈਆਂ, ਪਰ ਜੇ ਲੋਕਾਂ ਦੀ ਸੋਚ ਨਾਲ, ਰਾਏ ਨਾਲ ਚੱਲਾਂਗੇ, ਉਹਦੇ 'ਚ ਗਲਤੀ ਹੋਣ ਦੇ ਚਾਂਸ ਬੜੇ ਘੱਟ ਹੈ।
ਤੇ ਨਸ਼ੇ ਦੇ ਮੁੱਦੇ ਨੂੰ ਇਹ ਲੈ ਕੇ ਕੀ ਕਹਿ ਰਹੇ ਜੀ, ਜਿਵੇਂ ਸਰਕਾਰ ਐਕਸ਼ਨ?